ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਛੋਟੀ ਭੈਣ ਆਈ ਹੈ ਜੀ ਰੱਖੜੀ ਬੰਨ੍ਹਣ ਵਾਸਤੇ। ਇੱਧਰ ਲੱਗੇ ਨੇ ਰੱਖੜੀ ਬੰਨ੍ਹਣ। ਇਹ ਰੱਖੜੀ ਵਾਲੇ ਦਿਨ ਦਾ ਵਲੋਗ ਹੈ ਜੀ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਵੀਡੀਓ ਨੂੰ ਲਾਈਕ ਕਰਿਆ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰਿਆ ਕਰੋ ਜੀ।
ਕੀ ਹੋ ਗਿਆ?
ਇਹ ਇਹਨਾਂ ਦੀ ਕੁੜੀ ਬੜਾ ਰੋ ਰਹੀ ਸੀ ਤੇ ਆਪਾਂ ਚੱਕ ਕੇ ਖੜੇ ਸੀ ਸਾਈਡ ਤੇ। ਇਹ ਰੱਖੜੀਆਂ ਬੰਨ੍ਹ ਰਹੀ।
ਤੈਨੂੰ ਸਵੇਰੇ ਮਾਰਕਾ ਲੈ ਕੇ ਦੇਵਾਂਗਾ ਇਹੋ ਜਿਹੇ।
ਲਓ ਜੀ, ਹੁਣ ਆਪਣੀ ਆ ਗਈ ਆਪਣੀ ਵਾਰੀ। ਫਿਰ ਆਪਾਂ ਬੱਚੇ ਬਣਾਉਣ ਲੱਗ ਗਏ ਸੀਗੇ ਜੀ ਪੀਜ਼ਾ, ਤੇ ਪਹਿਲਾਂ ਆਪਾਂ ਉਹਨਾਂ ਨੂੰ ਬਣਾ ਕੇ ਪੀਜ਼ਾ ਖਵਾਇਆ, ਫਿਰ ਰੋਟੀ ਪਾਣੀ ਬਾਅਦ 'ਚ ਬਣਾਉਂਦੇ ਹਾਂ। ਇਹ ਇੱਥੇ ਬੱਚੇ ਲੱਗੇ ਸੀਗੇ ਪੀਜ਼ਾ ਬਣਾਉਣ ਵਾਸਤੇ। ਪੀਜ਼ਾ ਬਣਾਉਣ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ, ਹੌਲੀ ਹੌਲੀ ਬਣਾਉਂਦੇ ਆ ਤੇ ਇੱਕ ਇੱਕ ਚੀਜ਼ ਲਾ ਕੇ ਉੱਪਰ, ਬਟ ਬਣਾਉਂਦੇ ਬਹੁਤ ਟੇਸਟੀ ਨੇ। ਫਿਰ ਆਪਾਂ ਲੱਗ ਗਏ ਸੀ ਜੀ ਚਾਹ ਪਾਣੀ ਬਣਾਉਣ ਵਾਸਤੇ, ਤੇ ਆਪਾਂ ਬਣਾਉਂਦੇ ਚਾਹ ਤੇ ਨਾਲੇ ਰੋਟੀ ਬਣਾ ਕੇ ਖਵਾਉਂਦੇ ਹਾਂ, ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀ। ਪਹਿਲਾਂ ਆ ਕੇ ਪੀਜ਼ਾ ਖਾ ਲਿਆ, ਉਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਆਪਾਂ ਚਾਹ ਬਣਾਈ ਤੇ ਕੋਲ ਆਪਾਂ ਸਬਜ਼ੀ ਰੱਖ ਦਿੱਤੀ ਸੀ। ਜੀ ਆਪਾਂ ਬਣਾਉਂਦੇ ਹਾਂ ਕੋਲ ਚਾਹ ਤੇ ਫਿਰ ਸਬਜ਼ੀ ਬਣ ਜਾਂਦੀ ਹੈ। ਫਿਰ ਆਪਾਂ ਬਣਾ ਕੇ ਖਵਾਉਂਦੇ ਹਾਂ ਜੀ ਰੋਟੀ ਇਹਨਾਂ ਨੂੰ, ਕਿਉਂਕਿ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ। ਇੰਨੀ ਗਰਮੀ ਹੋਈ ਪਈ ਹੈ ਜਿੱਦ ਜਿੱਦਾਂ ਭਾਦੋਂ ਦੇ ਦਿਨ ਆ ਗਏ ਨੇ।
ਇਹ ਆਪਾਂ ਭਾਂਡੇ ਧੋਏ ਸੀ, ਸੁੱਕ ਗਏ ਨੇ ਤੇ ਆਪਾਂ ਇਹਨਾਂ ਨੂੰ ਇਹਨਾਂ ਦੇ ਟਿਕਾਣੇ ਤੇ ਰੱਖ ਦਿੰਦੇ ਹਾਂ ਤੇ ਕਾਣਸ ਖਾਲੀ ਹੋ ਜਾਏਗੀ, ਨਹੀਂ ਤੇ ਕੋਲ ਖਲਾਰਾ ਜਿਹਾ ਪਿਆ ਬਹੁਤ ਭੈੜਾ ਜਿਹਾ ਲੱਗੀ ਜਾਂਦਾ, ਭਰੀ ਭਰੀ ਕਾਣਸ ਲੱਗੀ ਜਾਂਦੀ ਹੈ।
ਇਹ ਮੇਰਾ ਪੈਨ ਕਿੱਥੇ ਹੈ? ਉੱਪਰ ਦਾ। जैसा करोगे वैसे करोगे, गला खराब हो जाना शॉर्ट
ਜੀ ਆਪਾਂ ਲੱਗ ਗਏ ਸੀ ਇੱਥੇ ਰੋਟੀ ਬਣਾਉਣ ਵਾਸਤੇ ਤੇ ਰੋਟੀ ਬਣਾ ਕੇ ਤੇ ਖਵਾਈਏ, ਭੁੱਖ ਲੱਗ ਗਈ ਉਹਨਾਂ ਨੂੰ ਵੀ। ਰੋਟੀ ਰੋਟੀ ਖਾ ਕੇ ਆਪਾਂ ਫਿਰ ਰਸੋਈ ਸਾਫ਼ ਕੀਤੀ ਤੇ ਇੱਧਰ ਭਾਂਡੇ ਕਾਫੀ ਜ਼ਿਆਦਾ ਹੋ ਗਏ ਸੀ, ਕੋਈ ਚਾਹ ਚੂਹ ਵਾਲੇ ਸੀ ਤੇ ਕੋਈ ਰੋਟੀ ਵਾਲੇ। ਆਪਾਂ ਇੱਥੇ ਮਾਂਜ ਲਈਏ ਭਾਂਡੇ ਤੇ ਰਸੋਈ ਸਾਫ਼ ਕਰ ਲਈਏ, ਕਿਉਂਕਿ ਗਰਮੀ ਹੈ, ਬੱਚੇ ਪਾਣੀ ਪੀ ਜਾਂਦੇ, ਕੋਈ ਚੀਜ਼ ਖਾ ਲੈਂਦੇ ਆ ਜਾਂ ਮਿੱਠਾ ਖਾ ਲਿਆ, ਪਾਣੀ ਪੀ ਪੀ ਕੇ ਬਹੁਤ ਜ਼ਿਆਦਾ ਗਲਾਸ ਹੋ ਜਾਂਦੇ ਨੇ। ਨਵੋ ਪੀਜ਼ਾ ਬਣਾ ਰਹੀ ਹੈ। ਇੱਥੇ ਬੱਚੇ ਖੇਡ ਰਹੇ ਸੀ। ਬਾਹਰ ਲੱਗੀ ਹੋਈ ਸੀ ਜੀ ਬਾਰਿਸ਼, ਸ਼ਾਮ ਨੂੰ ਮੀਂਹ ਪੈਣ, ਬਾਰਿਸ਼ ਪੈਣ ਲੱਗ ਗਈ ਸੀ ਤੇ ਬੱਚੇ ਇੱਥੇ ਬੈਠੇ ਖੇਡ ਖੇਡ ਰਹੇ ਨੇ। ਇਹ ਛੋਟੀ ਜਿਹੀ ਗੁੜੀਆ। ਜਦੋਂ ਬਾਹਰ ਬਾਰਿਸ਼ ਪੈ ਰਹੀ ਸੀ ਨਾ, ਅੰਦਰ ਬੜੀ ਗਰਮੀ ਜਿਹੀ ਹੋ ਗਈ ਸੀ, ਇਹ ਕਾਹਲੀ ਪੈ ਰਹੀ ਸੀ ਇੰਨਾ। ਲਓ ਜੀ, ਇੱਥੇ ਲੱਗ ਗਏ ਸੀ ਜੀ ਆਪਾਂ ਸ਼ਾਮ ਨੂੰ ਫਿਰ ਕੋਈ ਹੋਰ ਸਬਜ਼ੀ ਭਾਜੀ ਬਣਾਉਣ ਵਾਸਤੇ ਤੇ ਆਪਾਂ ਹੁਣ ਕਰਦੇ ਹਾਂ ਜੀ ਸ਼ਾਮ ਦੀ ਰੋਟੀ ਦੀ ਤਿਆਰੀ। ਜੀ ਸਵੇਰੇ ਆਪਾਂ ਰੱਖੜੀਆਂ ਰੁੱਖੜੀਆਂ ਦਾ ਤਿਉਹਾਰ ਵਾਹਿਗੁਰੂ ਦੀ ਕਿਰਪਾ ਨਾਲ ਮਨਾ ਲਿਆ, ਨਿਬੜ ਗਿਆ ਤੇ ਹੁਣ ਆਏਗਾ ਇਸ ਤੋਂ ਬਾਅਦ ਗੋਗਾ ਤੇ ਉਹਦੀਆਂ ਸੇਵੀਆਂ ਸੂਵੀਆਂ ਵੱਟਾਂਗੇ, ਤਿਆਰੀ ਕਰਾਂਗੇ। ਹੁਣ ਬਣਾਉਂਦੇ ਹਾਂ ਜੀ ਆਪਾਂ ਆਲੂ ਗੋਭੀ ਦੀ ਸਬਜ਼ੀ ਤੇ ਰੱਖਦੇ ਹਾਂ ਕੜਾਹੀ। ਮੀਂਹ ਪੈ ਕੇ ਹਟ ਗਿਆ ਬਾਹਰ ਤੇ ਹੁਮਸ ਜਿਹੇ ਵਾਲੀ ਗਰਮੀ ਹੋ ਗਈ ਬਹੁਤ ਜ਼ਿਆਦਾ।
ਜੀ ਆਪਾਂ ਕੜਾਹੀ 'ਚ ਤੇਲ ਪਾ ਕੇ ਧਰਤਾ ਸੀ, ਇਹ ਗਰਮ ਹੋ ਗਿਆ ਤੇ ਹੁਣ ਪਾਉਂਦੇ ਹਾਂ ਜੀ ਅੱਜ ਆਪਾਂ ਨਾ ਪਿਆਜ਼ ਤੇ ਆਦਾ ਔਰ ਲਸਣ ਤੇ ਹਰੀਆਂ ਮਿਰਚਾਂ ਥੋੜ੍ਹੀਆਂ ਕਟਰ ਕਰ ਲਈਆਂ ਸੀ ਤੇ ਇਹਨੂੰ ਤੇਲ ਗਰਮ ਹੋ ਗਿਆ, ਆਪਾਂ ਪਾਉਂਦੇ ਹਾਂ ਇਹਦੇ 'ਚ। ਤੇ ਘੋਲ ਗੁੰਨ ਕੇ ਆਪਾਂ ਆਟਾ ਰੱਖਦੇ ਹਾਂ, ਕਿਉਂਕਿ ਬਾਹਰ ਬਾਰਿਸ਼ ਵਾਲਾ ਫਿਰ ਮੌਸਮ ਬਣ ਗਿਆ ਤੇ ਕੋਈ ਜੀਰੇ ਸੁੱਕਣੇ ਪਾਈ ਹੈ, ਉਹ ਵੀ ਇਕੱਠੀ ਕਰਨੀ ਹੈ। ਦਿਨ ਤੇ ਅਜੇ ਕਾਫੀ ਖੜ੍ਹਾ ਵੈਸੇ, ਤੇ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਆਟਾ ਗੁੰਨ ਕੇ ਰੱਖਦੇ ਹਾਂ, ਬਾਹਰੋਂ ਜੀਰੀ ਜੂਰੀ ਇਕੱਠੀ ਕਰਦੇ ਹਾਂ। ਚਲੋ ਜੀ, ਅੱਜ ਦੇ ਵਲੋਗ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ। ਜੀ ਆਪਾਂ ਇੱਥੇ ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਕੋਲ ਸਬਜ਼ੀ ਬਣ ਜਾਏਗੀ ਤੇ ਫਿਰ ਪੌਣੇ ਬਾਹਰ ਧੋਏ ਪਏ ਨੇ, ਲਿਆਉਂਦੇ ਆਪਾਂ ਚੱਕ ਕੇ ਤੇ ਆਟਾ ਉਟਾ ਢੱਕਦੇ ਹਾਂ ਤੇ ਸਬਜ਼ੀ ਬਣਾ ਲਈ ਆਪਾਂ ਨੇ, ਤੜਕਾ ਲਾ ਲਿਆ। ਲਓ ਜੀ, ਸਬਜ਼ੀ ਆਪਣੀ ਬਣ ਰਹੀ, ਹੌਲੀ ਹੌਲੀ ਬਣ ਜਾਏਗੀ। ਆਟਾ ਉਟਾ ਗੁੰਨ ਕੇ ਰੱਖ ਲਿਆ, ਜਿਹੜੇ ਭਾਂਡੇ ਸੀਗੇ ਦੋ ਕੁ ਉਹ ਵੀ ਆਪਾਂ ਸਾਫ਼ ਕਰ ਲਏ ਨੇ। ਹੁਣ ਬੱਚਿਆਂ ਨੇ ਧੋਏ ਸੀ ਸਿਰ ਤੇ ਆਪਾਂ ਉਹਨਾਂ ਦੇ ਲਾਉਂਦੇ ਤੇਲ। ਬਾਏ ਬਾਏ ਜੀ।